ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਪ੍ਰਤਾਪ ਨਗਰ ਅੰਮ੍ਰਿਤਸਰ ਵਿਖੇ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੀ ਹਾਜ਼ਰੀ ਭਰੇ ਗੁਰੂ ਸੰਗਤ ਜੀ, ਕਰੋ ਕਿਰਪਾ, ਗੁਰੂ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਜੋ ਅੱਜ ਗੁਰੂ ਮਹਾਰਾਜ ਨੇ ਆਪਾਂ ਨੂੰ ਹੁਕਮ ਬਖਸ਼ਿਆ ਹੈ, ਉਸ ਤੇ ਵਿਚਾਰ ਕਰ ਲਈਏ ਜੀ। ਧਨਾਸਰੀ ਮਹੱਲਾ ਪੰਜਵਾਂ। ਇਹ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੁਆਰਾ ਧਨਾਸਰੀ ਰਾਗ ਦੇ ਵਿੱਚ ਉਚਾਰੀ ਹੋਈ ਗੁਰਬਾਣੀ ਹੈ ਜੀ। ਵੱਡੇ ਵੱਡੇ ਰਾਜਨ ਅਰ ਭੂਮਨ, ਤਾਂ ਕੀ ਤ੍ਰਿਸ਼ਨ ਨਾ ਬੂਝੀ, ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨਾ ਸੂਝੀ। ਜਿਹੜੇ ਵੱਡੇ ਵੱਡੇ ਰਾਜੇ ਹੋਏ ਆ ਨਾ ਇਸ ਦੁਨੀਆ ਦੇ, ਉਹਨਾਂ ਦੀ ਤ੍ਰਿਸ਼ਨਾ ਨਹੀਂ ਖਤਮ ਹੋ ਸਕੀ। ਇੱਕ ਕਾਰੂ ਬਾਦਸ਼ਾਹ ਹੋਇਆ ਹੈ, ਉਹਨੇ ਕਿਹਾ ਕਿ ਜਿਹੜੀ ਪੈਸੇ ਆ, ਚਾਂਦੀ ਦੇ ਪੈਸੇ ਹੁੰਦੇ ਸੀ, ਸੋਨੇ ਦੀਆਂ ਮੋਹਰਾਂ ਹੁੰਦੀਆਂ ਸੀ ਉਸ ਸਮੇਂ ਤੇ, ਵੀ ਇਹ ਕਿਸੇ ਬੰਦੇ ਕੋਲ ਰਹਿਣ ਨਹੀਂ ਦੇਣਾ। ਉਹਨੇ ਆਪਣੇ ਅਹਿਲਕਾਰਾਂ ਨੂੰ, ਆਪਣੀ ਫੌਜ ਨੂੰ ਹੁਕਮ ਦਿੱਤਾ ਕਿ ਜਿਹਦੇ ਕੋਲ ਵੀ ਇਹ ਪੈਸੇ ਕਿਸੇ ਤਰ੍ਹਾਂ ਦੇ ਵੀ ਪਏ ਆ ਨਾ, ਸਾਰੀ ਮਾਇਆ ਇਕੱਠੀ ਕਰਕੇ ਲੈ ਆਓ। ਮਾਇਆ ਇਕੱਠੀ ਕਰ ਲਈ। ਫਿਰ ਉਹਨੇ ਤਰੀਕਾ ਵਰਤਿਆ, ਇਹ ਰਾਜਿਆਂ ਕੋਲ ਬੜੀਆਂ ਸ਼ਰਾਰਤਾਂ, ਬੜੇ ਇਹੋ ਜਿਹੇ ਕੰਮ ਹੁੰਦੇ ਆ। ਉਹਨੇ ਕਿਹਾ ਕਿ ਜਿਹੜਾ ਇੱਕ ਪੈਸਾ ਲਿਆ ਕੇ ਵਿਖਾਊਗਾ ਨਾ ਮੈਨੂੰ, ਇੱਕ ਰੁਪਈਆ ਲਿਆ ਕੇ ਵਿਖਾਊਗਾ, ਤੇ ਮੈਂ ਉਹਨੂੰ ਇਨਾਮ ਦੇਵਾਂਗਾ। ਇੱਕ ਲੜਕਾ ਆਪਣੀ ਮਾਤਾ ਦੇ ਨਾਲ ਜਿੱਦ ਲੱਗ ਪਿਆ ਕਰਨ, ਕਹਿੰਦਾ ਕਿ ਮਾਤਾ ਜੀ ਰੁਪਈਆ ਚਾਹੀਦਾ ਇੱਕ, ਰਾਜੇ ਕੋਲੋਂ ਇਨਾਮ ਲੈਣਾ ਮੈਂ। ਉਹ ਕਹਿੰਦੀ ਪੁੱਤ ਆਪਣੇ ਘਰ 'ਚ ਰੁਪਈਆ ਕਿੱਥੇ, ਬਾਕੀ ਸਾਰਾ ਕੁਝ ਤੇ ਰਾਜੇ ਦੇ ਸਿਪਾਹੀ ਇਕੱਠਾ ਕਰਕੇ ਲੈ ਗਏ ਇੱਥੋਂ। ਇਹ ਵੱਖ-ਵੱਖ ਸਮਿਆਂ ਤੇ ਹੁੰਦਾ ਰਿਹਾ। ਜਦੋਂ ਅਬਦਾਲੀ ਨੇ ਤੋਪਾਂ ਬਣਾਉਣੀਆਂ ਸੀ ਨਾ, ਉਹਨੇ ਸਾਰੇ ਪੰਜਾਬ ਦੇ ਵਿੱਚੋਂ, ਸਾਰੇ ਇਲਾਕੇ ਦੇ ਵਿੱਚੋਂ ਹੁਕਮ ਕਰ ਦਿੱਤਾ ਕਿ ਜਿੰਨਾ ਵੀ ਲੋਹਾ ਜਾਂ ਪਿੱਤਲ ਦੇ ਭਾਂਡੇ ਆ, ਸਾਰੇ ਇਲਾਕੇ ਦੇ ਵਿੱਚ ਕਿਸੇ ਵੀ ਪਿੰਡ ਦੇ ਵਿੱਚ ਕਿਸੇ ਘਰ 'ਚ ਪਏ ਆ, ਉਹ ਸਾਰੇ ਇਕੱਠੇ ਕਰ ਲਓ, ਉਹ ਤੋਪਾਂ ਬਣਾਉਣੀਆਂ ਨੇ। ਤੋਪਾਂ ਬਣਾਉਣ ਵਾਸਤੇ ਉਹਨੇ ਕਿਸੇ ਦੇ ਘਰ ਦੇ ਵਿੱਚ ਲੋਹਾ ਨਹੀਂ ਰਹਿਣ ਦਿੱਤਾ, ਕਿਸੇ ਦੇ ਘਰ ਦੇ ਵਿੱਚ ਪਿੱਤਲ ਨਹੀਂ ਰਹਿਣ ਦਿੱਤਾ। ਉਦੋਂ ਫਿਰ ਲੋਕਾਂ ਨੇ ਮਿੱਟੀ ਦੇ ਤਵਿਆਂ ਤੇ ਰੋਟੀਆਂ ਪਕਾਉਣੀਆਂ ਸ਼ੁਰੂ ਕੀਤੀਆਂ। ਮਿੱਟੀ ਦੇ ਤਵੇ ਜਿਹੜੇ ਅਬਦਾਲੀ ਨੇ ਚੜ੍ਹਾ ਦਿੱਤੇ ਸੀ ਲੋਕਾਂ ਦੇ ਉਸ ਸਮੇਂ ਦੇ ਵਿੱਚ। ਉਹਨੇ ਜੀ ਤੋਪਾਂ ਬਣਾ ਲਈਆਂ, ਸਾਰਾ ਲੋਹਾ ਪਿੱਤਲ ਘਾਲ ਕੇ ਤੋਪਾਂ ਬਣਾ ਲਈਆਂ। ਜਦੋਂ ਉਹ ਵਾਪਸ ਮੁੜਿਆ ਨਾ, ਆਪਣੇ ਦੇਸ਼ ਨੂੰ ਜਾਣ ਲੱਗਾ, ਤੇ ਉਹਦੀਆਂ ਦੋ ਤੋਪਾਂ ਜਿਹਲਮ ਦਰਿਆ ਦੇ ਵਿੱਚ ਡਿੱਗ ਪਈਆਂ।
ਉਹਦੇ ਬੰਦਿਆਂ ਕੋਲੋਂ ਕੱਢੀਆਂ ਨਹੀਂ ਗਈਆਂ। ਉਹਨੇ ਭੰਗੀ ਸਰਦਾਰਾਂ ਦੇ ਨਾਲ ਸੰਪਰਕ ਕੀਤਾ। ਫਿਰ ਕਹਿੰਦਾ ਕਿ ਜੇ ਮੇਰੀਆਂ ਤੋਪਾਂ ਕੱਢ ਦਿਓ ਨਾ ਤੇ ਇੱਕ ਤੋਪ ਤੁਹਾਡੀ। ਇਹਨਾਂ ਸਰਦਾਰਾਂ ਨੇ ਕੀਤਾ, ਇਹ ਤਕੜੇ ਸੀ, ਇਹਨਾਂ ਦਰਿਆ ਦੇ ਵਿੱਚੋਂ ਦੋਵੇਂ ਤੋਪਾਂ ਕੱਢ ਲਈਆਂ। ਇੱਕ ਤੋਪ ਇਹ ਅੰਮ੍ਰਿਤਸਰ ਲੈ ਆਏ ਤੇ ਇੱਕ ਜਿਹੜੀ ਤੋਪ ਸੀ ਉਹ ਅਬਦਾਲੀ ਦੇ ਬੰਦੇ ਲੈ ਗਏ। ਉਸ ਤੋਪ ਦਾ ਨਾਂ ਹੈ ਜਮਜਮਾ ਤੋਪ। ਉਹ ਤੋਪ ਅੱਜ ਵੀ ਲਾਹੌਰ ਦੇ ਕਿਲ੍ਹੇ ਵਿੱਚ ਪਈ ਹੈ। ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਭੰਗੀ ਸਰਦਾਰਾਂ ਦਾ ਯੁੱਧ ਲੱਗਾ ਸੀ ਨਾ ਹੁਣ, ਉਦੋਂ ਵੀ ਅੰਮ੍ਰਿਤਸਰ ਦੇ ਕਿਲ੍ਹੇ ਦੀ ਫਸੀਲ ਦੇ ਉੱਤੇ ਤੋਪ ਚਾੜ੍ਹ ਦਿੱਤੀ ਸੀ ਤੇ ਜਥੇਦਾਰ ਅਕਾਲੀ ਫੂਲਾ ਸਿੰਘ ਜੀ ਨਿਹੰਗ ਸਿੰਘ ਨੇ ਵਿੱਚ ਪੈ ਕੇ ਇਹਨਾਂ ਦਾ ਸਮਝੌਤਾ ਕਰਾ ਦਿੱਤਾ ਸੀ ਤੇ ਅੰਮ੍ਰਿਤਸਰ ਜਿਹੜਾ ਸੀ ਇਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਮਿਲਾ ਦਿੱਤਾ ਗਿਆ ਸੀ। ਤੇ ਭੰਗੀ ਸਰਦਾਰਾਂ ਦੀ ਮਿਸਲ ਸੀ ਜਿਹੜੀ, ਉਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਪ੍ਰਬੰਧ ਦੇ ਵਿੱਚ ਉਹਨਾਂ ਨੂੰ ਮਾਣ ਤਾਣ ਦੇ ਕੇ, ਇੱਜ਼ਤ ਮਾਣ ਦੇ ਕੇ ਰਲਾ ਦਿੱਤਾ ਗਿਆ ਸੀ। ਉਹ ਤੋਪ ਹੈ ਜਿਹੜੀ ਉਹ ਅਜੇ ਵੀ ਆਪਣੇ ਲਾਹੌਰ ਦੇ ਕਿਲ੍ਹੇ ਵਿੱਚ ਪਈ ਹੈ। ਸੋ ਇਸ ਤਰ੍ਹਾਂ ਰਾਜੇ ਕਰਦੇ ਰਹੇ ਨੇ। ਕਾਰੂ ਬਾਦਸ਼ਾਹ ਨੇ ਜਦੋਂ ਹੁਕਮ ਕੀਤਾ ਸੀ ਕਿ ਸਾਰਾ ਧਨ ਪੈਸਾ ਕਿਤੇ ਨਹੀਂ ਛੱਡਣਾ, ਬੱਚਾ ਜਿੱਦ ਲੱਗ ਪਿਆ ਕਰਨ ਮਾਂ ਅੱਗੇ। ਬੱਚੇ ਦੀ ਜਿੱਦ ਬੜੀ ਭੈੜੀ ਹੁੰਦੀ ਹੈ। ਤਿੰਨ ਜਿੱਦਾਂ ਮੰਨੀਆਂ ਗਈਆਂ, ਬੱਚੇ ਦੀ ਜਿੱਦ ਤੇ ਬ੍ਰਾਹਮਣ ਦੀ ਜਿੱਦ ਤੇ ਤੀਜੀ ਜਿਹੜੀ ਹੈ ਇਸਤਰੀ ਦੀ ਜਿੱਦ ਤੇ ਚੌਥੀ ਰਾਜ ਹੱਠ। ਤੇ ਬੱਚੇ ਨੇ ਜਿੱਦ ਕੀਤੀ, ਮਾਂ ਨੇ ਕਿਹਾ ਹੋਰ ਤੇ ਕਿਤੇ ਨਹੀਂ ਹੈਗਾ ਰੁਪਈਆ ਕੋਈ, ਜਦੋਂ ਤੇਰਾ ਪਿਓ ਮਰਿਆ ਸੀ ਨਾ ਉਹਦੇ ਮੂੰਹ ਵਿੱਚ ਰੁਪਈਆ ਪਾਇਆ ਸੀ ਤੇ ਉਹ ਰੁਪਈਆ ਉਹਨੇ ਕਬਰ ਪੁੱਟੀ ਆਪਦੇ ਪਿਓ ਦੀ, ਉਹਦੇ ਮੂੰਹ ਵਿੱਚੋਂ ਰੁਪਈਆ ਕੱਢ ਕੇ ਰਾਜ ਦਰਬਾਰ ਦੇ ਵਿੱਚ ਲੈ ਗਿਆ। ਉਹਨਾਂ ਨੇ ਪੁੱਛਿਆ ਵੀ ਲਿਆਂਦਾ ਕਿੱਥੋਂ ਆ, ਅਸੀਂ ਤੇ ਛੱਡਿਆ ਨਹੀਂ ਕਿਤੇ। ਉਹਨੇ ਕਿਹਾ ਜੀ ਮੈਂ ਕਬਰਾਂ ਚੋਂ ਲੈ ਕੇ ਆਇਆ, ਮੇਰੇ ਪਿਓ ਦੇ ਮੂੰਹ 'ਚ ਪਾਇਆ ਸੀ ਮੇਰੀ ਮਾਂ ਨੇ ਮਰਨ ਲੱਗੇ ਦੀ 'ਚ, ਮੈਂ ਲੈ ਕੇ ਆਇਆ। ਕਾਰੂ ਬਾਦਸ਼ਾਹ ਨੇ ਕਬਰਾਂ ਪਟਵਾ ਦਿੱਤੀਆਂ ਸੀ ਕਿ ਜਿੰਨੇ ਪੈਸੇ ਉਹਨਾਂ ਦੇ ਮੁਰਦਿਆਂ ਦੇ ਮੂੰਹ 'ਚ ਪਾਏ ਉਹ ਵੀ ਕੱਢ ਲਓ। ਇਹ ਜਿਹੜੇ ਵੱਡੇ ਵੱਡੇ ਰਾਜੇ ਨਾਲ ਹਕੂਮਤ ਆ ਨਾ, ਉਹਨਾਂ ਦੀ ਤ੍ਰਿਸ਼ਨਾ ਨਹੀਂ ਬੁਝਦੀ, ਤ੍ਰਿਸ਼ਨਾ ਵਿਰਲੇ ਹੀ ਕੀ ਬੁਝੀ ਹੈ। ਹੁਣ ਵੀ ਕੀ ਕੀਤਾ ਸੀ ਇਸ ਜਿਹੜੀ ਹੋਣ ਵਾਲੀ ਸਰਕਾਰ ਹੈ ਤੁਹਾਡੇ ਹਿੰਦੁਸਤਾਨ ਦੇ ਵਿੱਚ, ਇਹਨਾਂ ਕਹਿਤਾ ਸੀ ਕਿ ਪੰਜਾਹ ਗ੍ਰਾਮ ਸੋਨਾ ਆਦਮੀ ਰੱਖ ਸਕਦਾ ਤੇ ਸੌ ਗ੍ਰਾਮ ਇਸਤਰੀ ਰੱਖ ਸਕਦੀ ਹੈ, ਉਦੋਂ ਵੱਧ ਸੋਨਾ ਅਸੀਂ ਜ਼ਬਤ ਕਰ ਲਾਂਗੇ। ਜਦੋਂ ਇਹਨਾਂ ਹਿਸਾਬ ਕਿਤਾਬ ਲਾਇਆ ਤੇ ਜਿਹੜੇ ਇਹਨਾਂ ਦੇ ਆਪਣੇ ਲੀਡਰ ਸੀ ਉਹਨਾਂ ਦੇ ਘਰਾਂ ਦੇ ਵਿੱਚ ਕੁਇੰਟਲਾਂ ਨਾਲ ਸੋਨਾ ਪਿਆ ਸੀ, ਇਸ ਕਰਕੇ ਇਹਨਾਂ ਨੇ ਉਸ ਪਾਸੇ ਨਹੀਂ ਤੁਰੇ। ਜੇ ਨਾ ਹੁੰਦਾ ਤੇ ਫਿਰ ਸਾਡੀ ਸਫਾਈ ਕਰ ਦੇਣੀ ਸੀ ਸਾਰੇ ਪੰਜਾਬ ਦੀ, ਸਾਰੇ ਹਿੰਦੁਸਤਾਨ ਦੀ ਇਹਨਾਂ ਨੇ।
ਇਹ ਇਸ ਤਰ੍ਹਾਂ ਕਰਦੇ ਨੇ ਰਾਜੇ। ਤ੍ਰਿਸ਼ਨਾ ਵਿਰਲੇ ਹੀ ਕੀ ਬੁਝੀ ਹੈ, ਕੋਟ ਜੋਰੇ ਜੋਰੇ ਲੱਖ ਕਰੋਰੇ ਮਨ ਨਾ ਹੋਰੇ, ਪਰੇ ਪਰੇ ਹੀ ਕੋ ਲੁਝੀ ਹੈ। ਕਰੋੜ ਜੋੜ ਲਏ, ਲੱਖਾਂ ਕਰੋੜ ਜੋੜ ਲਏ ਤੇ ਮਨ ਫੇਰ ਨਹੀਂ ਹੋ ਰਿਹਾ, ਮਨ ਫੇਰ ਨਹੀਂ ਰੁਕਿਆ। ਹੋੜਾ ਹੁੰਦਾ ਹੈ ਰੋਕ ਦੇਣਾ ਕਿਸੇ ਚੀਜ਼ ਨੂੰ, ਹੋੜਾ ਲਾ ਕੇ ਨਹੀਂ ਰੁਕਿਆ ਤੇ ਅੱਗੇ ਦੀ ਅੱਗੇ ਚੱਲਦਾ ਗਿਆ। ਲਪਟ ਰਹੇ ਮਾਇਆ ਸੰਗ ਰੰਗ ਮਾਤੇ, ਲੋਚਨ ਕਛੂ ਨਾ ਸੂਝੀ। ਜਿਹੜੇ ਮਾਇਆ ਦੇ ਵਿੱਚ ਮੱਤੇ ਹੁੰਦੇ ਆ ਨਾ, ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲ ਘਚੋਲਾ। ਤੇ ਜਿਹੜੇ ਮਾਇਆ ਦੇ ਨਾਲ ਰੱਤੇ ਜਾਂ ਮੱਤੇ ਜਾਂਦੇ ਆ ਨਾ, ਮਾਇਆ ਦੇ ਵਿੱਚ ਅੰਨੇ ਹੋ ਜਾਂਦੇ ਆ, ਫਿਰ ਉਹਨਾਂ ਨੂੰ ਗੁਰੂ ਦਾ ਸ਼ਬਦ ਨਹੀਂ ਸੁਣਦਾ, ਅੱਖੀਂ ਦਿਸਦਾ ਕੁਛ ਨਹੀਂਗਾ। ਉਹਨਾਂ ਦਾ ਇੱਕੋ ਧਿਆਨ ਆ ਕਿ ਮਾਇਆ ਆ ਜੇ, ਮਾਇਆ ਆ ਜੇ। ਵਿਖਿਆ ਮੈਂ ਹੈ ਕਿ ਨਹੀਂ ਤ੍ਰਿਪਤ ਨਾ ਪਾਈ। ਜ਼ਹਿਰ ਖਾ ਕੇ ਕਦੇ ਕੋਈ ਨਹੀਂ ਰੱਜਿਆ। ਜ਼ਹਿਰ ਜਿਹੜਾ ਖਾਵੇਗਾ ਉਹਦੇ ਪ੍ਰਾਣ ਚਲੇ ਜਾਂਦੇ ਨੇ। ਵਿਖਿਆ ਮੈਂ ਹੈ ਕਿ ਨਹੀਂ ਤ੍ਰਿਪਤ ਨਾ ਪਾਈ। ਕਿਸੇ ਦਾ ਬੰਦੇ ਦਾ ਵੀ ਮਨ ਜ਼ਹਿਰ ਖਾ ਕੇ ਰੱਜ ਨਹੀਂ ਸਕਦਾ। ਜਿਉ ਪਾਵਕ ਈਂਧਨ ਨਹੀਂ ਧਰਾਪੈ, ਬਿਨ ਹਰ ਕਹਾ ਅਘਾਈ। ਜਿਸ ਤਰ੍ਹਾਂ ਜਿਹੜੀ ਅੱਗ ਵਾ, ਇਹਦੇ 'ਚ ਜਿੰਨਾ ਮਰਜ਼ੀ ਬਾਲਣ ਸੁੱਟੀ ਜਾਓ, ਜਿਹੜੀ ਅੱਗ ਵਾ ਕਦੇ ਬਾਲਣ ਨਾਲ ਰੱਜਦੀ ਨਹੀਂ, ਕਦੇ ਤੁਹਾਨੂੰ ਕਹਿੰਦੇ ਨਹੀਂ ਕਿ ਮੈਂ ਹੁਣ ਚੁੱਪ ਕਰ ਜੂਗੀ, ਮੈਂ ਰੱਜ ਗਈ ਆ। ਸੋ ਜਿੰਨਾ ਚਿਰ ਨਾਮ ਨਹੀਂ ਜਪਦਾ, ਬਿਨ ਹਰ ਕਹਾ ਅਘਾਈ, ਜਿੰਨਾ ਚਿਰ ਵਾਹਿਗੁਰੂ ਦੀ ਕਿਰਪਾ ਨਹੀਂ ਨਾ ਹੁੰਦੀ ਕਿਸੇ ਤੇ, ਓਨਾ ਚਿਰ ਤੱਕ ਉਹਦਾ ਮਨ ਤ੍ਰਿਪਤ ਨਹੀਂ ਹੁੰਦਾ ਤੇ ਉਹ ਰੱਜਦਾ ਨਹੀਂਗਾ। ਤੇ ਜਿਸ ਤਰ੍ਹਾਂ ਅੱਗ ਜਿਹੜੀ ਆ, ਇਹ ਲੱਕੜਾਂ ਜਿੰਨੀਆਂ ਮਰਜ਼ੀ ਪਾ ਦਿਓ, ਉਹਦੇ ਨਾਲ ਨਹੀਂ ਰੱਜ ਸਕਦੀ। ਪਰੰਤੂ ਜਿਹੜਾ ਇਨਸਾਨ ਆ, ਜਦੋਂ ਵਾਹਿਗੁਰੂ ਕਿਰਪਾ ਕਰ ਦਿੰਦੇ ਨੇ ਨਾ, ਨਾਨਕ ਨਦਰੀ ਨਦਰ ਨਿਹਾਲ, ਫਿਰ ਉਹਨਾਂ ਦਾ ਮਨ ਸਬਰ ਸੰਤੋਖ, ਸਤ ਸੰਤੋਖ, ਦਇਆ ਧਰਮ ਦੇ ਵਿੱਚ ਆ ਜਾਂਦਾ ਤੇ ਫਿਰ ਉਹ ਰੱਜ ਜਾਂਦਾ ਹੈ। ਰਹਾਓ ਠਹਿਰਾਓ ਦੇ ਕੇ ਫਰਮਾਉਂਦੇ ਹਨ, ਦਿਨ ਦਿਨ ਕਰਤ ਭੋਜਨ ਬਹੁ ਬਿੰਜਨ, ਤਾਂ ਕੀ ਮਿਟੈ ਨਾ ਭੂਖਾ। ਦਿਨੇ ਜਿੰਨੇ ਮਰਜ਼ੀ ਜਿੰਨੇ ਮਰਜ਼ੀ ਕਿਸਮ ਦੇ ਪਦਾਰਥ ਖਾਈ ਜਾਵੇ, ਤੇ ਇਹ ਪਦਾਰਥ ਖਾਧਿਆਂ ਜਿਹੜੀ ਮਨ ਦੀ ਭੁੱਖ ਆ, ਤ੍ਰਿਸ਼ਨਾ ਦੀ ਭੁੱਖ ਆ, ਉਹ ਨਹੀਂ ਮਿਟਦੀ, ਪੇਟ ਤੇ ਭਰ ਜਾਂਦਾ। ਜਿਹੜਾ ਬੰਦਾ ਵਾ ਰੋਟੀ ਤੋਂ ਭੁੱਖਾ, ਉਹ ਜਦੋਂ ਰੋਟੀ ਖਾ ਲਵੇ ਤੇ ਉਹਦੀ ਭੁੱਖ ਮਿਟ ਜਾਂਦੀ ਆ। ਜਿਹੜਾ ਬੰਦਾ ਨੀਤ ਦਾ ਭੁੱਖਾ, ਉਹਦੀ ਨੀਤ ਕਦੇ ਨਹੀਂ ਰੱਜਦੀ। ਦਿਨ ਪ੍ਰਤ ਦਿਨ ਉਦਮ ਕਰੇ ਸੁਆਨ ਕੀ ਨਿਆਈ, ਚਾਰੇ ਕੁੰਟਾਂ ਘੋਖਾ। ਉਹ ਜਿਹੜਾ ਲਾਲਚੀ ਆਦਮੀ ਹੈ ਨਾ, ਉਹ ਕੁੱਤੇ ਵਾਂਗੂ, ਸੁਆਨ ਹੁੰਦਾ ਕੁੱਤਾ, ਕੁੱਤੇ ਵਾਂਗੂ ਚਾਰੇ ਪਾਸੇ ਤੁਰਿਆ ਫਿਰਦਾ, ਕਦੇ ਉੱਧਰ ਭੱਜ ਗਿਆ, ਕਦੇ ਇੱਧਰ ਭੱਜ ਗਿਆ, ਤੇ ਉਹਦਾ ਜਿਹੜਾ ਮਨ ਆ ਨਾ, ਉਹ ਇੱਕ ਥਾਂ ਟਿਕਦਾ ਨਹੀਂ ਹੈ। ਕਾਮਵੰਤ ਕਾਮੀ ਬਹੁ ਨਾਰੀ, ਪਰ ਗ੍ਰਹਿ ਚੋਹੇ ਨਾ ਚੂਕੈ। ਜਿਹੜਾ ਕਾਮੀ ਪੁਰਸ਼ ਆ, ਉਹ ਕਾਮੀ ਕਾਮ ਵਸ, ਕਾਮਵੰਤ ਦੇ ਵਸ ਹੋਇਆ, ਕੰਮ ਦੇ ਵਸ ਪਿਆ, ਹਰ ਘਰ ਦੇ ਵਿੱਚ ਇਹੋ ਹੀ ਨਿਗਾਹ ਮਾਰੂਗਾ, ਸ਼ਾਇਦ ਇੱਥੇ ਕੋਈ ਨਾਰੀ ਮੇਰੇ ਆਖੇ ਲੱਗ ਜੇ, ਇੱਥੋਂ ਨਾਰੀ ਕੋਈ ਮੇਰੇ ਵੱਸ 'ਚ ਆ ਜੇ। ਲੋਕਾਂ ਦੇ ਘਰਾਂ 'ਚ ਨਿਗਾਹ ਮਾਰਦਾ ਫਿਰੂਗਾ, ਲੋਕਾਂ ਦੇ ਘਰਾਂ 'ਚ ਝਾਕਦਾ ਫਿਰੂਗਾ ਤੇ ਕਿਸੇ ਕਦੇ ਵੀ ਉਹ ਇਸ ਗੱਲ ਤੋਂ ਚੁੱਕਦਾ ਨਹੀਂਗਾ ਕਿ ਮੈਂ ਆਹ ਘਰ ਛੱਡ ਦਿਆਂ। ਜਿਸ ਤਰ੍ਹਾਂ ਕਹਿੰਦੇ ਨੇ ਕਿ ਢਾਈ ਘਰ ਡੈਣ ਵੀ ਛੱਡ ਦਿੰਦੀ ਆ। ਜਿਹੜੇ ਕਾਮੀ ਪੁਰਸ਼ ਆ, ਆ ਤੁਸੀਂ ਵੇ ਰੋਜ਼ ਅਖਬਾਰਾਂ 'ਚ ਪੜ੍ਹਦੇ ਜੋ ਕਿੰਨੇ ਕਿੰਨੇ ਨਜ਼ਦੀਕੀ ਰਿਸ਼ਤੇਦਾਰੀਆਂ ਤੇ ਕੀ ਕੁਝ ਹੋ ਰਿਹਾ ਦੁਨੀਆ ਦੇ ਉੱਤੇ। ਇਹ ਕਾਮੀ ਪੁਰਖ ਬਹੁਤ ਅੰਨ੍ਹਾ ਹੋ ਜਾਂਦਾ ਹੈ, ਇਹਨੂੰ ਕੁਝ ਨਹੀਂ ਦਿਸਦਾ। ਇਹ ਹਰ ਘਰ ਦੇ ਵਿੱਚ ਆਪਣੀ ਕਾਮ ਵਾਸ਼ਨਾ ਪੂਰੀ ਕਰਨ ਦੀ ਲੱਭਦਾ ਫਿਰਦਾ ਕਿ ਮੈਨੂੰ ਕੁਝ ਮਿਲ ਜੇ। ਦਿਨ ਪ੍ਰਤ ਕਰੈ ਕਰੈ ਪਛਤਾਪੈ, ਸੋਗ ਲੋਭ ਮਹਿ ਸੂਕੈ। ਦਿਨ ਪ੍ਰਤੀ ਦਿਨ ਫਿਰ ਕਰਦਾ, ਪਛਤਾਉਂਦਾ ਫਿਰਦਾ ਤੇ ਫਿਰ ਸੋਗ ਦੇ ਵਿੱਚ ਪੈ ਜਾਂਦਾ। ਜਦੋਂ ਸਰੀਰ ਤੰਦਰੁਸਤ ਨਹੀਂ ਰਹਿੰਦਾ ਤੇ ਲੋਭ ਕਰਕੇ, ਲੋਭ ਦੇ ਵਿੱਚ ਵੜ ਕੇ ਫਿਰ ਸੁੱਕ ਜਾਂਦਾ, ਲੋਭ ਜ਼ਿਆਦਾ ਹੋ ਜਾਂਦਾ, ਕਦੇ ਇੱਧਰ ਚਲੇ ਗਿਆ, ਕਦੇ ਇੱਧਰ ਚਲੇ ਗਿਆ, ਸਰੀਰਕ ਤੰਦਰੁਸਤੀ ਨਹੀਂ ਰਹਿੰਦੀ, ਸਰੀਰ ਦਾ ਨਾਸ ਹੋ ਜਾਂਦਾ ਹੈ ਤੇ ਫਿਰ ਪਛਤਾਉਂਦਾ ਹੈ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨਿਧਾਨਾ। ਜਿਹੜਾ ਵਾਹਿਗੁਰੂ ਦਾ ਨਾਮ ਹੈ ਨਾ, ਉਹ ਅਮੋਲਕ ਆ, ਇਹਦਾ ਮੁੱਲ ਨਹੀਂ ਪਾਇਆ ਜਾ ਸਕਦਾ। ਤੇ ਜਿਹੜਾ ਅੰਮ੍ਰਿਤ ਹੈ ਨਾ, ਤੇ ਅੰਮ੍ਰਿਤ ਇੱਕ ਬੜਾ ਵੱਡਾ ਖਜ਼ਾਨਾ ਸਾਨੂੰ ਮਹਾਰਾਜ ਨੇ ਦੇਤਾ। ਅੰਮ੍ਰਿਤ ਪੀਆ ਸਤਿਗੁਰ ਦੀਆ, ਔਰ ਨਾ ਜਾਣਾ ਦੂਆ ਤੀਆ। ਅੰਮ੍ਰਿਤ ਪੀਓ ਸਦਾ ਚਿਰ ਜੀਵੋ, ਹਰ ਸਿਮਰਤ ਅੰਦ ਅਨੰਤਾ। ਰੰਗ ਤਮਾਸ਼ਾ ਪੂਰਨ ਆਸਾ, ਕਬੇ ਨਾ ਵਿਆਪੈ ਚਿੰਤਾ। ਜਿਹੜੇ ਨਾਮ ਰਸ ਦਾ ਅੰਮ੍ਰਿਤ ਪੀਂਦੇ ਨੇ ਨਾ, ਤੇ ਉਹਨਾਂ ਨੂੰ ਇਹ ਬੜਾ ਵੱਡਾ ਖਜ਼ਾਨਾ ਮਿਲ ਜਾਂਦਾ। ਜਿਹੜੇ ਉੱਪਰ ਸਾਰੇ ਖਜ਼ਾਨੇ ਦੱਸੇ ਗਏ ਆ ਨਾ, ਉਹ ਖਜ਼ਾਨੇ ਦੇ ਮੁਕਾਬਲੇ ਕੁਛ ਵੀ ਨਹੀਂ ਗੇ। ਤੇ ਜਿਹੜਾ ਅੰਮ੍ਰਿਤ ਛਕ ਲੈਂਦਾ ਤੇ ਬਾਣੀ ਪੜ੍ਹਦਾ, ਉਹਦਾ ਮਨ ਟਿਕਾਊ ਚ ਆ ਜਾਂਦਾ। ਮੰਗਣਾ ਤਾਂ ਇੱਕ ਸੱਚ, ਜਿਸ ਤੁਸ ਦੇਵੇ ਆਪ, ਉਹ ਫਿਰ ਸੱਚ ਹੀ ਮੰਗਦੇ ਪ੍ਰਮਾਤਮਾ ਦੇ ਕੋਲ। ਮਿਹਨਤ ਤਾਂ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖੀਆਂ, ਉਤਰੇ ਮਨ ਕੀ ਭੁੱਖ। ਇਹ ਵਾਹਿਗੁਰੂ, ਅਸੀਂ ਹੋਰ ਕੁਛ ਨਹੀਂ ਮੰਗਦੇ, ਅਸੀਂ ਇੱਕ ਨਾਮ ਮੰਗਦੇ ਹਾਂ ਤੇਰੇ ਕੋਲੋਂ। ਦੇਹ ਨਾਮ ਸੰਤੋਖੀਆਂ, ਉਤਰੇ ਮਨ ਕੀ ਭੁੱਖ, ਜਿਹਦੇ ਨਾਲ ਸਾਡੀ ਸਾਡੀ ਮਨ ਦੀ ਭੁੱਖ ਵੀ ਖਤਮ ਹੋ ਜਾਵੇ। ਸੂਖ ਸਹਿਜ ਆਨੰਦ ਸੰਤਨ ਕੈ, ਨਾਨਕ ਗੁਰ ਤੇ ਜਾਣਾ। ਜਿਹੜੇ ਸੁੱਖ ਤੇ ਸਹਿਜ ਤੇ ਜਿਹੜਾ ਆਨੰਦਮਈ ਜੀਵਨ ਆ ਨਾ, ਇਹ ਸੰਤਾਂ ਦੇ ਕੋਲ ਹੀ ਹੁੰਦਾ। ਸੰਤਾਂ ਦਾ ਜਿਹੜਾ ਮਨ ਹੈ ਨਾ, ਉਹ ਆਨੰਦ ਵਿੱਚ ਚਲ ਜਾਂਦਾ। ਸੰਤ ਜਿਹੜੇ ਭੇਖੀ ਨਹੀਂ ਹੋਣੇ ਚਾਹੀਦੇ। ਸੰਤ ਸੰਤ ਹੋਵੇ ਤਾਂ ਉਹਦਾ ਮਨ ਟਿਕਿਆ ਹੁੰਦਾ। ਇਹ ਸੰਤ ਇਹ ਨਾ ਹੋਵੇ ਕਿ ਉਹ ਸਾਡੇ ਨਾਲੋਂ ਵੀ ਜ਼ਿਆਦਾ ਲੋਭੀ ਲਾਲਚੀ ਹੋਵੇ ਤੇ ਸਾਡੇ ਨਾਲੋਂ ਵੀ ਜ਼ਿਆਦਾ ਮਾਇਆ ਦੇ ਮਗਰ ਲੱਗਾ ਹੋਵੇ। ਇਹ ਵਾਹਿਗੁਰੂ ਕਿਰਪਾ ਕਰਦੇ ਨੇ, ਜਿਹੜੇ ਗੁਰਮੁਖ ਪਿਆਰੇ ਘਰ ਗ੍ਰਹਿਸਤ ਕਰਦੇ ਨੇ, ਗ੍ਰਹਿਸਤ ਧਰਮ ਆਪਣਾ ਨਿਭਾਉਂਦੇ ਨੇ, ਪਰਿਵਾਰ ਵੀ ਪਾਲਦੇ ਨੇ, ਗੁਰੂ ਘਰ ਦੇ ਨਾਲ ਵੀ ਜੁੜ ਕੇ ਰਹਿੰਦੇ ਨੇ, ਉਹੋ ਹੀ ਸੰਤ ਨੇ ਸਾਡੇ ਵਾਸਤੇ।
ਸਾਡੇ ਵਾਸਤੇ ਉਹ ਸੰਤ ਨੇ ਜਿਨ੍ਹਾਂ ਦਾ ਮਨ ਸੁਖ ਸਹਿਜ ਵਿੱਚ ਆ ਗਿਆ, ਬਾਣੀ ਪੜ੍ਹੀ, ਬਾਣੀ ਪੜ੍ਹਾਈ, ਗੁਰੂ ਘਰ ਗਏ, ਗੁਰੂ ਘਰ ਦੇ ਵਿੱਚ ਸੇਵਾਵਾਂ ਕੀਤੀਆਂ ਤੇ ਗੁਰਸਿੱਖਾਂ ਨਾਲ ਬਹਿ ਕੇ ਗੁਰਬਾਣੀ ਗਾਓ ਭਾਈ, ਉਹ ਸਫਲ ਸਦਾ ਸੁਖਦਾਈ। ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦਿਆਂ ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਹੋਵੇ, ਬੋਲਿਆ ਗਿਆ ਹੋਵੇ, ਗੁਰੂ ਸੰਗਤ ਗੁਰੂ ਮਹਾਰਾਜ ਬਖਸ਼ਣ ਹਾਰੇ ਬਖਸ਼ ਲੈਣਾ ਜੀ, ਮਾਫ ਕਰ ਦੇਣਾ ਜੀ। ਆਓ ਆਪਾਂ ਆਖਰੀ ਪੰਕਤੀਆਂ ਪੜ੍ਹ ਕੇ ਸਮਾਪਤੀ ਵੱਲ ਵਧੀਏ ਜੀ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨਿਧਾਨਾ, ਸੂਖ ਸਹਿਜ ਆਨੰਦ ਸੰਤਨ ਕੈ, ਨਾਨਕ ਗੁਰ ਤੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।